ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। 70% ਪਾਣੀ ਹੈ ਧਰਤੀ ਵਿੱਚ, ਪਰ ਡੁੱਬਣਾ ਹਰ ਕੋਈ ਪਿਆਰ ਵਿੱਚ ਚਾਹੁੰਦਾ ਹੈ। ਫੁੱਲਾਂ ਦੀ ਸੁਗੰਧ ਤਾਂ ਸਿਰਫ ਹਵਾਵਾਂ ਵਿੱਚ ਫੈਲਦੀ ਹੈ, ਪਰ ਕਿਸੇ ਵੱਲੋਂ ਕੀਤੀ ਗਈ ਭਲਾਈ ਸਾਰੀਆਂ ਦਿਸ਼ਾਵਾਂ ਵਿੱਚ ਫੈਲਦੀ ਹੈ। ਜਿਊਣਾ ਸਭ ਤੋਂ ਔਖਾ ਹੁੰਦਾ, ਮਰਿਆ ਤਾਂ ਇੱਕ ਮਿੰਟ ਵਿੱਚ ਜਾ ਸਕਦਾ। ਅਸੀਂ ਆਪਣੀ ਜ਼ਿੰਦਗੀ ਨੂੰ ਕਦੇ ਵੀ ਰਾਤੋਂ ਰਾਤ ਨਹੀਂ ਬਦਲ ਸਕਦੇ। ਸਾਨੂੰ ਉਹ ਕੰਮ ਤਾਂ ਪੱਕਾ ਕਰਨਾ ਚਾਹੀਦਾ ਹੈ ਜਿਹੜਾ ਸਾਨੂੰ ਲੱਗਦਾ ਹੈ ਕਿ ਅਸੀਂ ਨਹੀਂ ਕਰ ਸਕਦੇ। ਅਸੀਂ ਕੀ ਦੇਖਦੇ ਹਾਂ, ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਅਸੀਂ ਕੀ ਦੇਖਣਾ ਚਾਹੁੰਦੇ ਹਾਂ। ਖੁਸ਼ੀਆਂ ਸੁੰਦਰਤਾ ਦੀ ਕੁੰਜੀ ਹੁੰਦੀਆਂ ਨੇ, ਖੁਸ਼ੀ ਤੋਂ ਬਿਨਾਂ ਸੁੰਦਰਤਾ ਕੁਝ ਵੀ ਨਹੀਂ। ਅਸੀਂ ਵੀ ਅਜੀਬ ਹੀ ਰੋਜ਼ ਮੰਦਰ ਦੀ ਘੰਟੀ ਵਜਾਉਂਦੇ ਹਾਂ, ਸੁੱਤੇ ਹੋਏ ਖੁਦ ਹਾਂ ਤੇ ਭਗਵਾਨ ਨੂੰ ਜਗਾਉਂਦੇ ਹਾਂ। ਵਿਆਹਾਂ ਸ਼ਾਦੀਆਂ ਵਿੱਚ ਜਿਨ੍ਹਾਂ ਨੂੰ ਗਰੀਬ ਸਮਝ ਕੇ ਬੁਲਾਇਆ ਨਹੀਂ ਜਾਂਦਾ, ਉਹੀ ਲੋਕ ਅਕਸਰ ਅੰਤਿਮ ਯਾਤਰਾ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ। ਅੱਜ ਕੱਲ੍ਹ ਗੱਲਾਂ ਵੀ ਸਾਡੇ ਵਿੱਚ ਪਹਿਲਾਂ ਵਾਂਗੂ ਨਹੀਂ ਹੁੰਦੀਆਂ, ਬਸ ਹੋਰ ਹੋਰ ਕਹਿ ਕੇ ਚੁੱਪ ਹੋ ਜਾਂਦੇ ਹਾਂ। ਕਈ ਵਾਰ ਪੂਰੇ ਦੀ ਖੁਆਇਸ਼ ਵਿੱਚ ਇਨਸਾਨ ਬੜਾ ਕੁਝ ਗਵਾ ਦਿੰਦਾ ਹੈ, ਇਹ ਭੁੱਲ ਜਾਂਦਾ ਹੈ ਚੰਨ ਵੀ ਅੱਧਾ ਹੀ ਸੋਹਣਾ ਹੁੰਦਾ। ਦਰਦਾਂ ਦਾ ਮਿੱਠਾ ਤੇ ਕੌੜਾ ਜਿਹਾ ਨਾਮ ਹੈ ਜ਼ਿੰਦਗੀ। ਪਲ ਪਲ ਡਿੱਗਣਾ ਤੇ ਡਿੱਗ ਕੇ ਫਿਰ ਚੱਲਣਾ, ਇਸੇ ਦਾ ਨਾਮ ਜ਼ਿੰਦਗੀ ਹੈ। ਜਦੋਂ ਹਾਲਾਤਾਂ ਤੇ ਤੁਹਾਡੀ ਪਕੜ ਮਜ਼ਬੂਤ ਹੁੰਦੀ ਹੈ ਤਾਂ ਜ਼ਹਿਰ ਉਗਲਣ ਵਾਲੇ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਕਈ ਵਾਰ ਲਾਪਰਵਾਹ ਹੋਣਾ ਵੀ ਚੰਗਾ ਹੁੰਦਾ ਹੈ। ਜੇਕਰ ਬਹੁਤੀ ਪਰਵਾਹ ਕਰਨ ਲੱਗੋ ਤਾਂ ਲੋਕੀ ਸਸਤਾ ਸਮਝਣ ਲੱਗ ਜਾਂਦੇ ਨੇ। ਬੁਰੇ ਸਮੇਂ ਦੀ ਵੀ ਇੱਕ ਗੱਲ ਬੜੀ ਚੰਗੀ ਹੁੰਦੀ ਹੈ, ਜਦੋਂ ਕਿ ਆਉਂਦਾ ਹੈ ਤਾਂ ਫਾਲਤੂ ਦੇ ਲੋਕ ਜ਼ਿੰਦਗੀ ਵਿੱਚੋਂ ਚਲੇ ਜਾਂਦੇ ਨੇ। ਚੰਗਾ ਇਨਸਾਨ ਬਣਨ ਲਈ ਧਾਰਮਿਕ ਹੋਣਾ ਜ਼ਰੂਰੀ ਨਹੀਂ ਹੁੰਦਾ, ਪਰ ਧਾਰਮਿਕ ਹੋਣ ਲਈ ਚੰਗਾ ਇਨਸਾਨ ਹੋਣਾ ਪਹਿਲੀ ਸ਼ਰਤ ਹੁੰਦੀ ਹੈ। ਜ਼ਿੰਦਗੀ ਵਿੱਚ ਕੁਝ ਐਸੇ ਵੀ ਰਿਸ਼ਤੇ ਹੁੰਦੇ ਨੇ ਜਿਹੜੇ ਮਤਲਬ ਤੱਕ ਤਾਂ ਜੀ ਜੀ ਕਰਦੇ ਨੇ, ਪਰ ਬਾਅਦ ਵਿੱਚ ਤੂੰ ਤੂੰ ਆਖ ਕੇ ਬੁਲਾਉਂਦੇ ਨੇ।
ਸਾਰਾ ਕੁਝ ਨਹੀਂ ਮਿਲਦਾ ਜ਼ਿੰਦਗੀ ਵਿੱਚ, ਕਿਸੇ ਦੀ ਕਾਸ਼ ਤੇ ਕਿਸੇ ਦੀ ਜੇ ਰਹਿ ਜਾਂਦੀ ਹੈ। ਜਦੋਂ ਸਫ਼ਰ ਵਿੱਚ ਹਮਸਫ਼ਰ ਨਾਲ ਹੋਵੇ ਤਾਂ ਰਾਸਤਿਆਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਜੇਕਰ ਬਣਨਾ ਹੀ ਤਾਂ ਕਿਸੇ ਦੇ ਜਿਊਣ ਦੀ ਵਜ੍ਹਾ ਬਣੋ, ਧੋਖੇ ਤਾਂ ਹਰ ਕੋਈ ਚੱਕੀ ਫਿਰਦਾ ਹੈ। ਵਕਤ ਇਹ ਤਰਾਜੂ ਕਦੇ ਵੀ ਰੁਕਦੇ ਨਹੀਂ, ਬੇਵਫ਼ਾ ਤੇ ਬੇਕਦਰੇ ਲੋਕ ਕਦੇ ਵੀ ਝੁਕਦੇ ਨਹੀਂ। ਕਾਬਲ ਰਿਸ਼ਤਿਆਂ ਦਾ ਹੋਣਾ ਵੀ ਸ਼ਾਇਦ ਤਕਦੀਰ ਹੁੰਦੀ ਹੈ, ਕਿਉਂਕਿ ਬਹੁਤ ਘੱਟ ਲੋਕਾਂ ਦੇ ਹੱਥ ਵਿੱਚ ਇਹ ਲਕੀਰ ਹੁੰਦੀ ਹੈ। ਜਦੋਂ ਜੇਬ ਵਿੱਚ ਛੋਟਾ ਜਿਹਾ ਛੇਦ ਹੋ ਜਾਵੇ ਤਾਂ ਫਿਰ ਸਿੱਕਿਆਂ ਨਾਲੋਂ ਜ਼ਿਆਦਾ ਰਿਸ਼ਤੇ ਡਿੱਗ ਜਾਂਦੇ ਨੇ। ਕਹਿੰਦੇ ਨੇ ਰੂਹਾਂ ਤੋਂ ਜੁੜੇ ਹੋਏ ਰਿਸ਼ਤਿਆਂ ਤੇ ਫਰਿਸ਼ਤਿਆਂ ਦੇ ਪਹਿਰੇ ਹੁੰਦੇ ਨੇ। ਕੋਈ ਕਿੰਨੀ ਵੀ ਕੋਸ਼ਿਸ਼ ਕਰ ਲਵੇ ਤੋੜਨ ਦੀ, ਪਰ ਇਹ ਹੋਰ ਵੀ ਗਹਿਰੇ ਹੁੰਦੇ ਨੇ। ਜਦੋਂ ਕਿਸੇ ਨੂੰ ਪਤਾ ਲੱਗ ਜਾਂਦਾ ਹੈ ਕਿ ਅਸੀਂ ਉਸ ਦੇ ਬਿਨਾਂ ਨਹੀਂ ਰਹਿ ਸਕਦੇ ਤਾਂ ਉਸ ਦੇ ਨਖਰੇ ਹੋਰ ਵੀ ਵੱਧ ਜਾਂਦੇ ਨੇ। ਗਲਤੀਆਂ ਨੂੰ ਜ਼ਾਇਆ ਨਾ ਜਾਣ ਦਿਓ, ਉਹਨਾਂ ਤੋਂ ਕੁਝ ਨਾ ਕੁਝ ਸਿੱਖ ਲਵੋ। ਖਾਮੋਸ਼ੀਆਂ ਵੀ ਬੇਵਜ੍ਹਾ ਨਹੀਂ ਹੁੰਦੀਆਂ, ਕੁਝ ਦਰਦ ਹੀ ਆਵਾਜ਼ ਖੋਹ ਲੈਂਦੇ ਨੇ। ਜਿੱਤਦਾ ਉਹੀ ਹੁੰਦਾ ਹੈ ਜਿਹੜਾ ਖੁਦ ਉੱਪਰ ਯਕੀਨ ਕਰਦਾ ਹੈ। ਸੁਪਨੇ ਉਦੋਂ ਤੱਕ ਅਧੂਰੇ ਰਹਿੰਦੇ ਨੇ ਜਦੋਂ ਤੱਕ ਤੁਸੀਂ ਇਹਨਾਂ ਨੂੰ ਪੂਰਾ ਕਰਨ ਲਈ ਕੋਸ਼ਿਸ਼ ਕਰਨਾ ਸ਼ੁਰੂ ਨਹੀਂ ਕਰਦੇ। ਸਮੱਸਿਆਵਾਂ ਰੁਕਣ ਦਾ ਸੰਕੇਤ ਬਿਲਕੁਲ ਨਹੀਂ ਹੁੰਦੀਆਂ, ਬਲਕਿ ਇਹ ਤਾਂ ਚੱਲਣ ਦਾ ਇਸ਼ਾਰਾ ਹੁੰਦੀਆਂ ਨੇ। ਕੀਤੇ ਹੋਏ ਗੁਨਾਹਾਂ ਦੀ ਮਾਫ਼ੀ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਹੀ ਮੰਗਣੀ ਚਾਹੀਦੀ ਹੈ, ਕਿਉਂਕਿ ਅਸੀਂ ਸਭ ਤੋਂ ਵੱਡਾ ਨੁਕਸਾਨ ਆਪਣਾ ਹੀ ਕੀਤਾ ਹੁੰਦਾ ਹੈ। ਦੂਜਿਆਂ ਨੂੰ ਮਹਿੰਗਾ ਕਰਦੇ ਕਰਦੇ ਕਿਤੇ ਆਪਣੀ ਕੀਮਤ ਹੀ ਨਾ ਗਵਾ ਲਿਓ। ਜਿਹੜਾ ਬੁਰੇ ਸਮੇਂ ਵਿੱਚ ਤੁਹਾਨੂੰ ਤੁਹਾਡੀਆਂ ਕਮੀਆਂ ਉਠਾਉਣ ਬੈਠ ਜਾਵੇ ਤਾਂ ਉਸ ਤੋਂ ਜ਼ਿਆਦਾ ਮਤਲਬੀ ਇਨਸਾਨ ਕੋਈ ਹੋਰ ਨਹੀਂ ਹੋ ਸਕਦਾ। ਬਹੁਤੇ ਲੋਕਾਂ ਦੇ ਸੁਪਨੇ ਹਾਲਾਤ ਹੀ ਤੋੜ ਦਿੰਦੇ ਨੇ।
ਬਹੁਤ ਫਰਕ ਹੁੰਦਾ ਹੈ ਕੁਝ ਲੋਕਾਂ ਦੀ ਤਾਲੀਮ ਵਿੱਚ, ਕੁਝ ਉਸਤਾਦਾਂ ਤੋਂ ਸਿੱਖਦੇ ਨੇ, ਕੁਝ ਹਾਲਾਤਾਂ ਤੋਂ। ਚੰਗੇ ਬਣਨ ਲਈ ਜਿਸ ਦੀ ਲੋੜ ਹੈ, ਉਹ ਸਾਡੇ ਅੰਦਰ ਹੀ ਹੁੰਦਾ ਹੈ। ਹਰ ਨਵਾਂ ਦਿਨ ਜ਼ਿੰਦਗੀ ਨੂੰ ਨਵੀਆਂ ਦਿਸ਼ਾਵਾਂ ਵੱਲ ਲੈ ਕੇ ਜਾਣ ਲਈ ਨਵੇਂ ਮੌਕੇ ਆਪਣੇ ਨਾਲ ਲੈ ਕੇ ਆਉਂਦਾ ਹੈ। ਉਹ ਇਨਸਾਨ ਕਦੇ ਵੀ ਖੁਸ਼ ਨਹੀਂ ਰਹਿ ਸਕਦਾ ਜਿਹੜਾ ਖੁਸ਼ੀ ਦੀ ਇੱਛਾ ਹੀ ਨਾ ਰੱਖਦਾ ਹੋਵੇ। ਆਪਣੀ ਸਮਝ ਮੁਤਾਬਕ ਆਪਣੀ ਸਮਝ 'ਤੇ ਭਰੋਸਾ ਰੱਖੋ। ਇਹ ਜ਼ਿੰਦਗੀ ਉਹਨਾਂ ਲਈ ਬਹੁਤ ਸੋਹਣੀ ਹੈ ਜੋ ਚੰਗੀ ਤਰ੍ਹਾਂ ਜਾਣਦੇ ਨੇ ਉਹਨਾਂ ਨੂੰ ਜ਼ਿੰਦਗੀ ਤੋਂ ਕੀ ਕਰਨਾ ਚਾਹੀਦਾ ਹੈ, ਉਸ ਨੂੰ ਹਾਸਲ ਕਰਨ ਵਿੱਚ ਰੁੱਝੇ ਹੋਏ ਨੇ। ਜ਼ਿੰਦਗੀ ਕਿੰਨੀ ਸੋਹਣੀ ਹੈ, ਇਹ ਦੇਖਣ ਲਈ ਸਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ। ਜਿੱਥੇ ਹੀ ਅਸੀਂ ਆਪਣੀਆਂ ਅੱਖਾਂ ਖੋਲ੍ਹ ਲਈਏ, ਉੱਥੇ ਹੀ ਇਸ ਨੂੰ ਦੇਖ ਸਕਦੇ ਹਾਂ। ਸੋਹਣੇ ਸ਼ਬਦ ਹਮੇਸ਼ਾ ਸੱਚੇ ਨਹੀਂ ਹੁੰਦੇ, ਸੱਚੇ ਸ਼ਬਦ ਹਮੇਸ਼ਾ ਸੋਹਣੇ ਨਹੀਂ ਹੁੰਦੇ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਕਈ ਵਾਰੀ ਲਿਖਣ ਦੇ ਵਿੱਚ ਕੁਝ ਗਲਤੀਆਂ ਹੋ ਜਾਂਦੀਆਂ ਹਨ ਤੇ ਉਹਨਾਂ ਲਈ ਤੁਸੀਂ ਸਾਨੂੰ ਮਾਫ ਕਰ ਦਿਓ। ਕਮੈਂਟ, ਲਾਈਕ, ਸ਼ੇਅਰ ਅਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।